ਪੰਜਾਬ ਅੰਦਰ ਆਹ ਕੀ ਹੋ ਰਿਹਾ ਹੈ? ਚੁਫੇਰੇ ਬੇਚੈਨੀ ਵਾਲਾ ਮਾਹੌਲ ਕਿਉਂ ਹੈ? ਸਿਆਸੀ ਧਿਰਾਂ ਕਿਹੜੇ ਰਾਹ ਤੁਰ ਪਈਆਂ? ਕੀ ਸੱਤਾ ਪ੍ਰਾਪਤੀ ਲਈ ਸਭ ਕੁਝ ਦਾਅ ਉੱਤੇ ਲੱਗੂ, ਧਰਮ ਵੀ ਨਹੀਂ ਬਖਸ਼ਣਾ ਹੁਣ? atishi ਵਾਲੇ ਦਿੱਲੀ ਦੇ ਮੁੱਦੇ ਉੱਤੇ ਭਾਂਬੜ ਪੰਜਾਬ ਵਿੱਚ ਮੱਚਣ ਲੱਗੇ ਨੇ। ਭੰਬਲਭੂਸਾ ਦੇਖੋ, ਬੀਜੇਪੀ ਵਾਲੇ ਥਾਂ ਥਾਂ ਰੋਸ ਮੁਜ਼ਾਹਰੇ ਕਰੀ ਜਾ ਰਹੇ ਨੇ ਅਤੇ ਪੰਜਾਬ ਦੀ ਸੱਤਾਧਾਰੀ aam aadmi party ਨੇ ਵੱਖਰੀ ਹਨੇਰੀ ਲਿਆਂਦੀ ਪਈ ਹੈ। ਪਿੰਡ ਬਾਦਲ ਅਤੇ ਲੰਬੀ ਹਲਕੇ ਤੋਂ ਲੈ ਕੇ ਜਲੰਧਰ ਸਣੇ ਪੰਜਾਬ ਦੇ ਹਰੇਕ ਸ਼ਹਿਰ ਵਿੱਚ ਥਾਂ-ਥਾਂ ਮੁਜ਼ਾਹਰੇ ਹੋਏ ਨੇ। aam aadmi party ਦੇ ਕਾਰਕੁਨ ਮਿਲੇ ਸੁਨੇਹੇ ਤਹਿਤ congress, shiromani akali dal ਅਤੇ ਹੋਰ ਸਿਆਸੀ ਆਗੂਆਂ ਦੇ ਘਰਾਂ ਮੂਹਰੇ ਝੰਡੇ ਚੁੱਕੀ ਨਾਅਰੇ ਲਾਈ ਜਾਂਦੇ ਨੇ। ਭਾਜਪਾ ਵਾਲੇ ਵੀ ਇਹੋ ਕੰਮ ਕਰਦੇ ਨੇ। ਝਾੜੂ ਵਾਲੇ ਵਰਕਰ ਪਿੰਡ ਬਾਦਲ ਵਿੱਚ ਬਾਦਲਾਂ ਦੇ ਘਰ ਮੂਹਰੇ sukhbir badal ਦੀ ਗ੍ਰਿਫਤਾਰੀ ਮੰਗੀ ਜਾਂਦੇ ਨੇ, ਨਾਲ ਹੀ ਭਾਜਪਾ ਨੂੰ ਵੀ ਮੁਰਦਾਬਾਦ ਕਹੀ ਜਾਂਦੇ ਨੇ। ਬਖਸ਼ ਉਹ ਕਾਂਗਰਸੀਆਂ ਨੂੰ ਵੀ ਨਹੀਂ ਰਹੇ। ਬੀਜੇਪੀ ਵੀ atishi ਦੇ ਪੁਤਲੇ ਫੂਕ ਰਹੀ ਹੈ ਅਤੇ shiromani akali dal ਵੀ atishi ਦੇ ਪੁਤਲੇ ਫੂਕਣ ਦੇ ਨਾਲ ਨਾਲ ਧਰਨੇ ਲਾ ਰਿਹਾ ਹੈ। ਮਤਲਬ ਪੂਰੀ ਠੰਡ ਵਿੱਚ ਅੱਜ ਸਿਆਸਤ ਨੇ ਗਰਮੀ ਲਿਆਂਦੀ ਹੋਈ ਹੈ। ਪਰ ਕਾਂਗਰਸੀ ਵਰਕਰ ਕਿੱਧਰ ਨੇ? ਇਹ congress ਦੇ ਵਰਕਰ ਇੰਨੇ ਠੰਡੇ ਕਦੋਂ ਦੇ ਪੈ ਗਏ? ਕਮਜ਼ੋਰ ਸਿਆਸੀ ਧਿਰ ਮੰਨੇ ਜਾਣ ਵਾਲੇ shiromani akali dal ਦੇ ਕਾਰਕੁਨ ਤਾਂ ਥਾਂ-ਥਾਂ ਗੱਜ ਰਹੇ ਨੇ, ਧਰਨੇ ਲਾ ਰਹੇ ਨੇ। ਕਿਸਾਨ ਜਥੇਬੰਦੀਆਂ ਸਭ ਤੋਂ ਵੱਧ ਸਰਗਰਮ ਨੇ। ਫਿਰ ਸਭ ਤੋਂ ਵੱਧ ਸਮਾਂ ਸੱਤਾ ਵਿੱਚ ਰਹਿਣ ਵਾਲੀ congress ਪਾਰਟੀ ਦੇ ਵਰਕਰ ਇੰਨੇ ਕਮਜ਼ੋਰ ਕਿਵੇਂ ਅਤੇ ਕਦੋਂ ਦੇ ਹੋ ਗਏ? ਤੁਸੀਂ ਦੇਖਿਆ ਹੋਣਾ ਦੋ ਦਿਨਾਂ ਤੋਂ ਦਿੱਲੀ ਦੀ ਸਾਬਕਾ ਮੁੱਖ ਮੰਤਰੀ atishi ਦੇ ਦਿੱਲੀ ਵਿਧਾਨ ਸਭਾ ਵਿੱਚ ਦਿੱਤੇ ਬਿਆਨ ਕਰਕੇ ਕਿਵੇਂ ਮੁੱਦਾ ਉੱਠਿਆ, ਜਿਸ ਨੇ ਹੁਣ ਭੁਚਾਲ ਲਿਆਂਦਾ ਹੋਇਆ ਹੈ। ਇਹ ਵੀਡੀਓ ਸਹੀ ਹੈ ਜਾਂ ਗਲਤ, ਇਹ ਜਾਂਚ ਦਾ ਵਿਸ਼ਾ ਹੈ। ਜੇਕਰ ਕਿਸੇ ਨੇ ਇਸ ਵੀਡੀਓ ਨਾਲ ਛੇੜਛਾੜ ਕਰਕੇ ਗੁਰੂ ਸ਼ਬਦ ਜੋੜਨ ਵਾਲੀ ਨਾ ਮਾਫੀ ਯੋਗ ਬੱਜਰ ਗਲਤੀ ਕੀਤੀ ਹੈ ਤਾਂ ਇਸ ਤੋਂ ਮੰਦਭਾਗੀ ਗੱਲ ਹੋਰ ਕੋਈ ਨਹੀਂ ਹੋ ਸਕਦੀ, ਅਤੇ ਜੇਕਰ atishi ਨੇ ਅਜਿਹਾ ਗੁਨਾਹ ਕੀਤਾ ਹੈ ਤਾਂ ਉਹ ਵੀ ਮਾਫੀ ਯੋਗ ਨਹੀਂ। ਪਰ ਬਿਨਾਂ ਕਿਸੇ ਜਾਂਚ ਅਤੇ ਨਤੀਜੇ ਦੇ ਕੁਝ ਲੋਕ ਧਰਮ ਦੇ ਠੇਕੇਦਾਰ ਕਿਉਂ ਬਣਨ ਲੱਗੇ ਨੇ? ਇਸ ਤੋਂ ਵੀ ਮੰਦਭਾਗਾ dharmik ਮੁੱਦੇ ਉੱਤੇ ਸਿਆਸੀ ਰੋਟੀਆਂ ਸੇਕਣ ਦਾ ਏ। ਜਿਸ ਪਰਮਾਤਮਾ ਵਾਹਿਗੁਰੂ ਅਕਾਲ ਪੁਰਖ ਨੇ ਇਹ ਸ੍ਰਿਸ਼ਟੀ ਸਿਰਜੀ, ਅਸੀਂ ਉਸ ਦੀ ਰੱਖਿਆ ਕਰਨ ਵਾਲੇ ਕੌਣ ਹੁੰਨੇ ਆ? ਸਗੋਂ ਉਹ ਤਾਂ ਖੁਦ ਇਸ ਦੁਨੀਆ ਦੀ ਰੱਖਿਆ ਕਰਦਾ ਹੈ। ਨਾਲੇ ਜਿਸ ਨੇ ਵੀ ਅਜਿਹੀ ਘਟੀਆ ਹਰਕਤ ਕੀਤੀ, ਅਕਾਲ ਪੁਰਖ ਉਸ ਨੂੰ ਆਪੇ ਸਜ਼ਾ ਦੇ ਸਕਦਾ ਹੈ, ਬਾਕੀ ਅਦਾਲਤਾਂ ਤੈਅ ਕਰਨਗੀਆਂ। ਪਰ ਕਿਉਂਕਿ ਹੁਣ ਅਗਲੇ ਸਾਲ ਪੰਜਾਬ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਜਿਸ ਕਰਕੇ ਇਹ ਸਭ ਸਿਆਸਤ ਭਖ ਗਈ ਹੈ। ਇੱਕ ਸਵਾਲ ਹੋਰ ਹੈ ਕਿ ਪੰਜਾਬ ਪੁਲਿਸ ਕੋਲ ਕਿੰਨੇ ਮਾਮਲੇ ਅਤੇ ਕਿੰਨੀਆਂ ਹੋਰ ਜਾਂਚਾਂ ਬਕਾਇਆ ਪਈਆਂ ਨੇ, ਜਿਨ੍ਹਾਂ ਦਾ ਮਹੀਨਿਆਂ ਮਗਰੋਂ ਵੀ ਕੋਈ ਥੋਹ ਪਤਾ ਨਹੀਂ ਅਤੇ ਨਤੀਜਾ ਵੀ ਨਹੀਂ ਨਿਕਲਿਆ। ਪਰ ਇਸ ਮਾਮਲੇ ਦੀ ਜਾਂਚ ਰਿਪੋਰਟ ਕੁਝ ਘੰਟੇ ਅੰਦਰ ਹੀ ਕਿਵੇਂ ਆ ਗਈ? ਇਸੇ ਲਈ ਤਾਂ ਹੁਣ ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਪੰਜਾਬ ਪੁਲਿਸ ਦੇ ਮੁਖੀ ਤੋਂ ਲੈ ਕੇ ਜਲੰਧਰ ਦੇ ਪੁਲਿਸ ਕਮਿਸ਼ਨਰ ਤੱਕ ਨੂੰ ਤਲਬ ਕਰ ਲਿਆ।
ਇੱਕ ਪਾਸੇ ਇਹ ਵੀਡੀਓ ਪਾ ਕੇ ਮੁੱਦਾ ਚੁੱਕਣ ਵਾਲੇ ਦਿੱਲੀ ਸਰਕਾਰ ਦੇ ਮੰਤਰੀ ਕਪਿਲ ਮਿਸ਼ਰਾ ਉੱਤੇ ਜਲੰਧਰ ਵਿੱਚ ਪਰਚਾ ਦਰਜ ਹੋਇਆ, ਦੂਜੇ ਪਾਸੇ atishi ਦਿੱਲੀ ਵਿੱਚ ਘਿਰੀ ਹੋਈ ਹੈ। ਇਹ ਕਪਿਲ ਮਿਸ਼ਰਾ ਪਹਿਲਾਂ aam aadmi party ਦਾ ਹਿੱਸਾ ਹੋਇਆ ਕਰਦਾ ਸੀ। ਇਸੇ ਨੇ ਇੱਕ ਸਮੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਕਿਰਦਾਰ ਕੁਸ਼ੀ ਵਾਲੇ ਦੋਸ਼ ਲਾ ਕੇ ਇੱਕ ਵੀਡੀਓ ਜਾਰੀ ਕੀਤੀ ਸੀ, ਪਰ ਹੁਣ ਇਹ ਬੀਜੇਪੀ ਦਾ ਖਾਸ ਬਣ ਗਿਆ ਲੱਗਦਾ ਹੈ ਤੇ ਆਪਣੀ ਪੁਰਾਣੀ ਪਾਰਟੀ aam aadmi party ਦੇ ਆਗੂਆਂ ਨੂੰ ਇੱਕ ਇੱਕ ਕਰਕੇ ਘੇਰ ਰਿਹਾ ਹੈ। ਇਸ ਮਾਮਲੇ ਵਿੱਚ ਪੰਜਾਬ ਪੁਲਿਸ ਦੇ ਕਿਹੜੇ ਪੁਲਿਸ ਅਧਿਕਾਰੀਆਂ ਨੂੰ ਕੀ ਨੋਟਿਸ ਘੱਲਿਆ ਗਿਆ ਹੈ ਅਤੇ ਹੋਰ ਕੀ ਕਾਰਵਾਈ ਹੋ ਰਹੀ ਹੈ, ਸੁਣੋ ਦਿੱਲੀ ਵਿਧਾਨ ਸਭਾ ਦੇ ਸਪੀਕਰ ਬਜਿੰਦਰ ਗੁਪਤਾ ਤੋਂ। ਬਜਿੰਦਰ ਗੁਪਤਾ ਨੇ ਦੱਸਿਆ ਕਿ ਪੰਜਾਬ ਪੁਲਿਸ ਦੇ ਤਿੰਨ ਚੋਟੀ ਦੇ ਅਧਿਕਾਰੀਆਂ ਨੂੰ ਨੋਟਿਸ ਜਾਰੀ ਕਰਕੇ ਵਿਧਾਨ ਸਭਾ ਦੀ ਵੀਡੀਓ ਕਲਿੱਪ ਦੀ ਵਰਤੋਂ ਕਰਕੇ ਦਿੱਲੀ ਦੇ ਕਾਨੂੰਨ ਮੰਤਰੀ ਕਪਿਲ ਮਿਸ਼ਰਾ ਵਿਰੁੱਧ ਐਫ ਆਈ ਆਰ ਦਰਜ ਕਰਨ ਦੇ ਮਾਮਲੇ ਵਿੱਚ ਅੜਤਾਲੀ ਘੰਟਿਆਂ ਅੰਦਰ ਜਵਾਬ ਮੰਗਿਆ ਗਿਆ ਹੈ। ਇਹ ਨੋਟਿਸ ਪੰਜਾਬ ਦੇ D G P, special D G P cyber crime ਅਤੇ ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਦਿੱਲੀ ਵਿਧਾਨ ਸਭਾ ਦੇ ਵਿਸ਼ੇਸ਼ ਅਧਿਕਾਰਾਂ ਦੀ ਉਲੰਘਣਾ ਲਈ ਜਾਰੀ ਕੀਤੇ ਗਏ ਨੇ। ਉਹਨਾਂ ਆਖਿਆ ਕਿ ਦਿੱਲੀ ਵਿਧਾਨ ਸਭਾ ਦੀ ਜਾਇਦਾਦ ਵਾਲੀ ਵੀਡੀਓ ਰਿਕਾਰਡਿੰਗ ਦੀ ਵਰਤੋਂ ਕਰਨਾ ਅਤੇ ਉਸ ਦੇ ਆਧਾਰ ਉੱਤੇ ਪੰਜਾਬ ਪੁਲਿਸ ਵੱਲੋਂ ਐਫ ਆਈ ਆਰ ਦਰਜ ਕਰਨਾ ਮੰਦਭਾਗਾ ਹੈ ਅਤੇ ਇਸ ਦੇ ਨਾਲ ਸਦਨ ਦੀ ਮਰਿਆਦਾ ਨੂੰ ਠੇਸ ਪਹੁੰਚੀ ਹੈ। ਹੁਣ ਪੰਜਾਬ ਪੁਲਿਸ ਅਧਿਕਾਰੀਆਂ ਵਿਰੁੱਧ ਅਗਲੀ ਕਾਰਵਾਈ ਉਹਨਾਂ ਦੇ ਜਵਾਬ ਮਿਲਣ ਤੋਂ ਬਾਅਦ ਤੈਅ ਕੀਤੀ ਜਾਏਗੀ।
जिस वीडियो के आधार पर एफ आई आर दर्ज की गई है, वह किसी व्यक्तिगत माध्यम की रिकॉर्डिंग नहीं, बल्कि इस सदन के भीतर की आधिकारिक रिकॉर्डिंग है, जो पूरी तरह से सदन की संपत्ति है। सदन की संपत्ति का इस प्रकार दुरुपयोग किया जाना और उसके आधार पर इस सदन के ही सदस्य और माननीय मंत्री के विरुद्ध एफ आई आर दर्ज किया जाना न केवल दुर्भाग्यपूर्ण है, बल्कि अत्यंत गंभीर और निंदनीय है। इसके लिए हमने कार्रवाई की है। जो ब्रीच ऑफ प्रिविलेज ये हुआ है, इसको लेकर के पंजाब पुलिस के D G P, special D G P cyber crime और कमिश्नर पुलिस जालंधर, इनको नोटिस जारी किया है और इनसे जवाब मांगा है। अड़तालीस घंटे के अंदर अंदर इनको दिल्ली विधानसभा को जवाब देना होगा और इसके साथ साथ ये नोटिस जो दिया गया है, उसमें हमने इनसे वो सारे दस्तावेज, फॉरेंसिक साइंस लैब की वो रिपोर्ट और इतनी जल्दी चौबीस घंटे के अंदर अंदर ये जिस तरह से पूरे कॉन्स्टिट्यूशनल क्राइसिस क्रिएट किया गया है।
Aam Aadmi party ਦੇ ਕਾਰਕੁਨ ਜਦੋਂ congress ਦੇ ਵਿਧਾਇਕ pargat singh ਦੇ ਘਰ ਪੁੱਜੇ ਤਾਂ pargat singh ਨੇ ਨਾ ਸਿਰਫ ਇਹਨਾਂ ਨੂੰ ਚਾਹ ਆਫਰ ਕੀਤੀ, ਸਗੋਂ ਆਹ ਗੱਲਾਂ ਕਹਿ ਕੇ ਠਿੱਠ ਵੀ ਕੀਤਾ।
ਉਹ ਧਰਨੇ ਵਾਲੇ ਆਉਂਦੇ, ਮੈਂ ਚਾਹ ਚੂ ਪਿਲਾਉਣਾ ਹੁੰਦਾ ਇਹਨਾਂ ਨੂੰ, ਲਿਆਓ ਚਾਹ ਚੂ ਪਿਲਾਈਏ ਇਹਨਾਂ ਨੂੰ, ਚਾਹ ਚੂ ਪਿਲਾਈਏ, ਲਿਆਓ।
ਨਹੀਂ, ਕੋਈ ਗੱਲ, ਮੈਂ ਲੈ ਆਉਣਾ, ਤੁਸੀਂ ਆਓ ਅੰਦਰ ਆਓ, ਆਪਾਂ ਕਰ ਲੈਂਦੇ, ਮੈਂ ਲੈ ਆਉਣਾ।
ਪਰ ਇਹਨਾਂ ਨੂੰ ਜਿੱਥੇ ਮਰਜ਼ੀ ਆ ਜਾਣ, ਮੈਂ ਕਹਿੰਦਾ ਇਹਨਾਂ ਨੂੰ ਲੈ ਕੇ ਆਓ ਇੱਥੇ ਘਰ 'ਚ ਮੇਰੇ, ਮੈਂ ਤਾਂ ਇਕੱਲਾ ਹੀ ਆ ਨਾ, ਇਹਨਾਂ ਨੂੰ ਕਹੋ ਆ ਜਾਓ ਡਿਬੇਟ ਕਰ ਲਓ, ਤੁਹਾਡੇ ਸਾਹਮਣੇ ਡਿਬੇਟ ਕਰਾ ਲੈਣ, ਇਹ ਕਿਸੇ ਗੱਲ ਦਾ ਜਵਾਬ ਦੇ ਦੇਣ ਤਾਂ ਮੈਂ ਉਹਦੇ ਲਈ ਜ਼ਿੰਮੇਵਾਰ ਆ। ਇਹ ਤਾਂ ਬੇਸਿਕਲੀ ਇਹ ਤਾਂ ਦਿੱਲੀ ਦੇ ਚੱਪਲ ਚੱਟ ਆ। ਆ ਜਿਹੜੇ ਮੰਤਰੀ ਮੁੰਤਰੀ ਆਏ ਨਾ ਇੱਥੇ, ਇਹ ਦਿੱਲੀ ਵਾਲਿਆਂ ਦੇ ਚੱਪਲ ਚੱਟ ਆ। ਮੈਂ ਇਹਨਾਂ ਨੂੰ ਇਹ ਵੀ ਕਹਿਣਾ ਚਾਹੁੰਦਾ, ਉਹਨਾਂ ਨੇ ਤਾਂ ਚਲੇ ਜਾਣਾ ਦਿੱਲੀ ਵਾਲਿਆਂ ਨੇ ਜੀ, ਅਲਟੀਮੇਟਲੀ ਭੁਗਤਣੀਆਂ ਇਹਨਾਂ ਨੂੰ ਪੈਣੀਆਂ, ਪੰਜਾਬ ਦੇ ਵਿੱਚ ਇਹਨਾਂ ਨੇ ਰਹਿਣਾ। ਜੇ ਪੰਜਾਬ ਦੀ ਅੱਜ ਲਾਅ ਐਂਡ ਆਰਡਰ, ਮੇਰਾ ਖਿਆਲ ਹੈ ਵੀ ਹਰ ਜਗ੍ਹਾ ਤੇ ਕੋਈ ਇਹੋ ਜਿਹਾ ਜ਼ਿਲ੍ਹਾ ਨਹੀਂ ਜਿੱਥੇ ਕਿਤੇ ਰੋਜ਼ ਦੋ ਤਿੰਨ ਚਾਰ ਮਰਡਰ ਨਹੀਂ ਹੁੰਦੇ, ਔਰ ਵਿਆਹਾਂ ਦੇ ਵਿੱਚ ਕਿਸੇ ਸਰਪੰਚ ਨੂੰ ਸ਼ਰੇਆਮ ਗੋਲੀ ਮਾਰਤੀ ਜਾਂਦੀ ਆ। ਅੱਜ ਤੱਕ ਪੰਜਾਬ ਪੁਲਿਸ ਕਿੱਥੇ ਆ? ਮੈਨੂੰ ਅਫਸੋਸ ਹੈ ਇਹਨਾਂ ਗੱਲਾਂ ਦਾ ਵੀ ਇਹ ਲੋਕ ਜਿਹੜੇ ਆ, ਇਹ ਬਿਲਕੁਲ ਚੱਪਲ ਚੱਟ ਹੈ ਦਿੱਲੀ ਵਾਲਿਆਂ ਦੇ, ਇਹਨਾਂ ਦੇ ਜਾਨ ਨਹੀਂ ਹੈਗੀ। ਉਹ ਜਿਹੜੇ ਪਚਾਨਵੇਂ ਆ, ਉਹਨਾਂ ਦੇ ਵਿੱਚ ਬਿਲਕੁਲ ਜਾਨ ਹੈ ਨਹੀਂ। bhagwant mann ਉਹਦੇ ਵਿੱਚ ਬਿਲਕੁਲ ਹੀ ਮੁੱਕ ਗਿਆ ਉਹ। ਤੇ ਇਹਨਾਂ ਨੇ ਦਿੱਲੀ ਵਾਲਿਆਂ ਨੇ ਤੇ ਕੇਜਰੀਵਾਲ ਨੇ, ਸਿਸੋਦੀਆ ਨੇ, ਇਹਨਾਂ ਨੂੰ ਕਹੋ ਜੋ ਕਰਨਾ ਕਰ ਲਓ, ਇਦਾਂ ਦੇ ਦਸ ਪਰਚੇ ਕਰ ਲੈਣ ਮੇਰੇ ਤੇ, ਮੈਂ ਕਦੀ ਕਿਸੇ ਦੀ ਪਰਵਾਹ ਨਹੀਂ ਕੀਤੀ। ਮੈਂ ਇਹਨਾਂ ਚੀਜ਼ਾਂ ਤੋਂ ਨਹੀਂ ਡਰਿਆ ਅੱਜ ਤੱਕ ਕਦੀ, ਕਿਉਂਕਿ ਪੰਜਾਬ ਲਈ ਖੜਦੇ ਆ, ਪੰਜਾਬੀਅਤ ਲਈ ਖੜਦੇ ਆ।
ਇਸ ਮੁੱਦੇ ਤੇ ਪੰਜਾਬ ਪੁਲਿਸ ਵੱਲੋਂ ਦਿਖਾਈ ਗਈ ਫੁਰਤੀ ਦਾ ਮੁੱਦਾ ਅਤੇ ਕੁਝ ਹੋਰ ਨੁਕਤੇ shiromani akali dal ਨੇ ਕੁਝ ਇਉਂ ਸਾਂਝੇ ਕੀਤੇ ਨੇ।
ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਪੰਜਾਬ ਦੇ ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਪ੍ਰਿਵਿਲੇਜ ਮੋਸ਼ਨ ਜਾਰੀ ਕੀਤਾ। ਇਹ ਮਾਮਲਾ ਹੈ ਜਿਹੜੀ atishi ਦਿੱਲੀ ਦੀ ਸਾਬਕਾ ਮੁੱਖ ਮੰਤਰੀ ਤੇ ਹੁਣ aam aadmi party ਦੀ ਵਿਰੋਧੀ ਧਿਰ ਦੀ ਨੇਤਾ ਹੈ, ਜਿਸ ਤਰੀਕੇ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਉਸਨੇ ਗੁਰੂ ਸਾਹਿਬਾਨਾਂ ਲਈ ਭੱਦੀ ਸ਼ਬਦਾਵਲੀ ਵਰਤੀ ਹੈ, ਉਹ ਸਾਰਿਆਂ ਦੇ ਸਾਹਮਣੇ ਹੈ ਤੇ ਅਤੀ ਨਿੰਦਨਯੋਗ ਹੈ, ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਪਰ aam aadmi party ਕਿਸ ਤਰੀਕੇ atishi ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਪੰਜਾਬ ਦੇ ਅੰਦਰ ਇੱਕ ਐਫ ਆਈ ਆਰ ਦਰਜ ਕਰਕੇ ਉਹ ਵੀਡੀਓ ਨੂੰ ਏ ਆਈ, ਪੰਜਾਬ ਪੁਲਿਸ ਦੇ ਜਲੰਧਰ ਦੇ ਕਮਿਸ਼ਨਰ ਕਹਿ ਰਹੇ ਨੇ ਕਿ ਜੀ ਉਹ ਏ ਆਈ ਵੀਡੀਓ ਹੈ, ਅਸੀਂ ਲੈਬੋਰਟਰੀ ਤੋਂ ਟੈਸਟ ਕਰਾ ਲਈ। ਹੁਣ ਇਹ ਸਵਾਲ ਦਿੱਲੀ ਦੇ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਨੇ ਪੰਜਾਬ ਪੁਲਿਸ ਨੂੰ ਪੁੱਛਿਆ ਕਿ ਇਹ ਤਾਂ ਦਿੱਲੀ ਵਿਧਾਨ ਸਭਾ ਦੀ ਪ੍ਰਾਪਰਟੀ ਹੈ, ਇਹ ਵੀਡੀਓ ਦਿੱਲੀ ਦੀ ਵਿਧਾਨ ਸਭਾ ਦੇ ਅੰਦਰ ਬਣੀ ਹੈ, ਆਥੈਂਟੀਕੇਟਿਡ ਵੀਡੀਓ ਹੈ। ਪੰਜਾਬ ਪੁਲਿਸ ਦੇ ਪੁਲਿਸ ਕਮਿਸ਼ਨਰ ਜਲੰਧਰ ਦੇ ਕਿਸ ਹੈਸੀਅਤ ਦੇ ਵਿੱਚ ਕਹਿ ਰਹੇ ਨੇ ਕਿ ਏ ਆਈ ਵੀਡੀਓ, ਨਾਲੇ ਮਾਮਲਾ ਤਾਂ ਪੰਜਾਬ ਦਾ ਹੈ ਹੀ ਨਹੀਂ।
ਤੇ ਕੀ ਪੰਜਾਬ ਦੇ ਡੀਜੀਪੀ ਸਾਹਿਬ ਅੱਜ ਇਸ ਗੱਲ ਦਾ ਜਵਾਬ ਦੇਣਗੇ ਕਿ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ? ਆਏ ਦਿਨ ਉਰੇ ਕਤਲੋ ਗਾਰਤ ਹੋ ਰਹੀ ਹੈ, ਕਿਸੇ ਵੀ ਕਿਤੇ ਵੀ ਕਿਸੇ ਥਾਂ ਤੇ ਕਿਸੇ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਜਾਂਦਾ ਹੈ। ਨਸ਼ੇ ਦੇ ਕੀ ਹਾਲਾਤ ਨੇ? ਤੇ ਪੰਜਾਬ ਪੁਲਿਸ ਦਾ ਕੀ ਇੱਕੋ ਕੰਮ ਹੈ, ਜਾਂ ਤਾਂ ਸਿਆਸੀ ਵਿਰੋਧੀਆਂ ਦੇ ਵਿਰੁੱਧ ਵੈਂਡੇਟਾ ਪੋਲਿਟਿਕਸ ਕੀਤੀ ਜਾ ਰਹੀ ਹੈ, ਜਾਂ ਗੁਰੂ ਦੀਆਂ ਗੋਲਕਾਂ ਹੁਣ ਲੁੱਟ ਕੇ ਸਰਕਾਰ ਨੂੰ ਦੇਣ ਦੀ ਤਿਆਰੀ ਹੈ, ਜਾਂ ਫਿਰ ਜਿਹੜੇ aam aadmi party ਦੇ ਲੀਡਰ ਨੇ ਉਹਨਾਂ ਦੀ ਸ਼ਹਿ ਤੇ ਸੰਵਿਧਾਨ ਨੂੰ ਛਿੱਕੇ ਟੰਗ ਕੇ ਇਹੋ ਜਿਹੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ? ਇਹਦੀ ਜਵਾਬਦੇਹੀ ਡੀਜੀਪੀ ਸਾਹਿਬ ਕਿਸੇ ਨਾ ਕਿਸੇ ਨੂੰ ਤਾਂ ਲੈਣੀ ਪਊਗੀ। ਅੱਜ ਪੰਜਾਬ ਦੇ ਅੰਦਰ ਦੇਖੋ, ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹਿਣਾ ਕਿ ਮੈਂ ਤੁਹਾਨੂੰ ਇੱਕ ਕੰਪਲੇਂਟ ਦਿੰਨਾ। ਐਸਪੀਐਸ ਨਗਰ ਦੇ ਜਿਹੜੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਆ ਸਤਨਾਮ ਜਲਾਲਪੁਰ, ਕੱਲ ਉਹਨਾਂ ਨੇ ਆਪਣੀ ਫੇਸਬੁੱਕ ਦੇ ਉੱਤੇ ਗੁਰੂ ਸਾਹਿਬਾਨਾਂ ਦੀ ਬੇਅਦਬੀ ਦੀ ਇੱਕ ਬੜੀ ਘਟੀਆ ਅਤੀ ਨਿੰਦਣਯੋਗ ਵੀਡੀਓ ਪਾਈ। ਬਾਅਦ ਦੇ ਵਿੱਚ ਜਦੋਂ ਲੋਕਾਂ ਨੇ ਰਿਐਕਟ ਕੀਤਾ, ਨੀਚੇ ਕਮੈਂਟਾਂ ਦੇ ਵਿੱਚ ਲੋਕਾਂ ਨੇ ਕਿਹਾ ਕਿ ਕਿਸ ਤਰੀਕੇ aam aadmi party ਬੇਅਦਬੀ ਕਰ ਰਹੀ ਹੈ ਗੁਰੂ ਸਾਹਿਬਾਨਾਂ ਦੀ, ਤਾਂ ਉਹ ਵੀਡੀਓ ਡਿਲੀਟ ਕੀਤੀ। ਤੇ ਡੀਜੀਪੀ ਸਾਹਿਬ, ਅੱਜ ਮੈਂ ਸਮਝਦਾ ਕਿ ਤੁਸੀਂ ਉਹਦੇ ਤੇ ਪਰਚਾ ਦਰਜ ਕਰੋਗੇ, ਕਿਉਂਕਿ ਦਿੱਲੀ ਵਿਧਾਨ ਸਭਾ ਦੇ ਅੰਦਰ ਅਗਰ ਕੁਝ ਹੋਇਆ ਤਾਂ ਪੰਜਾਬ ਦੇ ਜਲੰਧਰ 'ਚ ਕਿਵੇਂ ਜੁਰਿਸਡਿਕਸ਼ਨ ਤੁਸੀਂ ਬਣਾ ਲਈ? ਇੱਥੋਂ ਸਪਸ਼ਟ ਆਉਂਦਾ ਹੈ ਕਿ ਸਿਆਸੀ ਦਬਾਅ ਦੇ ਨੀਚੇ ਇਹ ਪੁਲਿਸ ਕੰਮ ਕਰ ਰਹੀ ਹੈ।
congress ਨੇ ਮਨਰੇਗਾ ਦੀ ਥਾਂ ਉੱਤੇ ਮੋਦੀ ਸਰਕਾਰ ਵੱਲੋਂ ਲਿਆਂਦੇ ਜੀ gramg ਕਾਨੂੰਨ ਦੇ ਵਿਰੋਧ ਵਿੱਚ ਪੰਜਾਬ ਅੰਦਰ ਸੰਗਰਾਮ ਰੈਲੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਇਸੇ ਲੜੀ ਵਿੱਚ ਅੱਜ ਰਾਜਪੁਰਾ ਅਤੇ ਸੰਗਰੂਰ ਵਿਖੇ ਕੀਤੀਆਂ ਰੈਲੀਆਂ ਵਿੱਚ ਪੰਜਾਬ ਨਾਲ ਸੰਬੰਧਿਤ ਕਾਂਗਰਸੀ ਆਗੂਆਂ ਨੇ ਇਕਜੁੱਟਤਾ ਦਿਖਾਉਣ ਦੀ ਪੂਰੀ ਕੋਸ਼ਿਸ਼ ਕੀਤੀ। ਪਰ ਸੋਚਣ ਵਾਲੀ ਗੱਲ ਇਹ ਹੈ ਕਿ congress ਪਾਰਟੀ ਅਜਿਹੀਆਂ ਰੈਲੀਆਂ ਤਾਂ ਕਾਫੀ ਸਮੇਂ ਤੋਂ ਕਰਦੀ ਆ ਰਹੀ ਹੈ, ਪਰ ਇਸ ਨੂੰ ਇਸ ਦਾ ਲਾਭ ਕੀ ਹੋ ਰਿਹਾ ਹੈ? congress ਪਾਰਟੀ ਦੇ ਆਗੂ ਤਾਂ ਪੂਰੀ ਸਰਗਰਮੀ ਦਿਖਾ ਰਹੇ ਨੇ, ਪਰ ਕੇਡਰ ਅਤੇ ਹੇਠਲੇ ਪੱਧਰ ਉੱਤੇ ਕਾਂਗਰਸੀ ਵਰਕਰਾਂ ਵਿੱਚ ਉਹ ਉਤਸ਼ਾਹ ਨਜ਼ਰ ਕਿਉਂ ਨਹੀਂ ਆ ਰਿਹਾ ਜੋ ਹੋਣਾ ਚਾਹੀਦਾ ਹੈ? ਉਹ ਠੰਡੇ ਅਤੇ ਹੰਭੇ ਹੋਏ ਕਿਉਂ ਨਜ਼ਰ ਆਉਂਦੇ ਨੇ? ਜਿਵੇਂ ਭਾਜਪਾ, shiromani akali dal ਅਤੇ aam aadmi party ਦੇ ਵਰਕਰਾਂ ਵਿੱਚ ਕਰੰਟ ਹੈ, ਉਹ ਕਰੰਟ congress ਦੇ ਵਰਕਰਾਂ ਵਿੱਚੋਂ ਗਾਇਬ ਕਿਉਂ ਹੈ? ਲੱਗਦਾ ਹੈ ਪੰਜਾਬ congress ਪ੍ਰਧਾਨ amarinder ਸਿੰਘ raja warring ਨੇ ਵੀ ਇਸ ਗੱਲ ਨੂੰ ਮਹਿਸੂਸ ਕਰ ਲਿਆ ਹੈ। ਉਹ ਤਾਂ ਅੱਜ ਰਾਜਪੁਰਾ ਰੈਲੀ ਵਿੱਚ ਇਸ ਗੱਲ ਤੋਂ ਖਾਸੇ ਖਿਝੇ ਹੋਏ ਅਤੇ ਨਾਰਾਜ਼ ਵੀ ਨਜ਼ਰ ਆਏ।
ਮੈਂ ਵੇਖੀ ਜਾ ਰਿਹਾ ਸੀ, ਜਨਤਾ ਆ ਰਹੀ ਸੀ, ਜਾ ਰਹੀ ਸੀ, ਕੋਈ ਬਹਿ ਰਿਹਾ ਸੀ, ਕੋਈ ਸੁਣ ਨਹੀਂ ਰਿਹਾ, ਕਿਸੇ ਨੂੰ ਪਾਣੀ ਦੀ ਤੇਹ ਲੱਗੀ ਹੈ ਤੇ ਕਿਸੇ ਨੂੰ ਬਾਥਰੂਮ ਆਇਆ ਹੈ, ਕਿਸੇ ਨੂੰ ਭੁੱਖ ਲੱਗੀ ਹੈ। ਲੇਕਿਨ ਅੱਜ ਦੀ ਜਿਹੜੀ ਲੜਾਈ ਹੈ, ਇਹ ਬੜੀ ਮਹੱਤਵਪੂਰਨ ਲੜਾਈ ਹੈ ਮੇਰੇ ਸਤਿਕਾਰਯੋਗ ਭਰਾਓ। ਆ ਵਿਚਲੇ ਵੀ ਬਹਿ ਜਾਓ, ਬੇਦੀ ਸਾਹਿਬ ਤੁਸੀਂ ਵੀ ਬਹਿ ਜਾਓ, ਆ ਬਹਿ ਜਾਓ, ਪੰਜ ਜਾਣੇ ਜਿਹੜੇ ਹੈਗੇ ਆ ਵਿਚਾਲੇ ਖੜੇ, ਪਲੀਜ਼ ਬੈਠੋ। ਇਹ ਅੱਜ ਦੀ ਲੜਾਈ, ਇਹ ਹੁਣ ਸਰਕਾਰਾਂ ਨੂੰ ਪਤਾ ਲੱਗ ਗਿਆ ਵੀ ਲੋਕਾਂ 'ਚ ਜਾਨ ਨਹੀਂ ਰਹੀ।
ਲੋਕਾਂ ਦੇ ਵਿੱਚ ਤਾਕਤ ਨਹੀਂ ਰਹੀ ਸੰਘਰਸ਼ ਕਰਨ ਦੀ। ਲੋਕ ਧਰਨੇ ਤੇ ਨਹੀਂ ਬਹਿ ਸਕਦੇ, ਲੋਕ ਸੰਘਰਸ਼ ਨਹੀਂ ਕਰ ਸਕਦੇ। ਇਸ ਕਰਕੇ ਜਿਹੜੀਆਂ ਅੱਜ ਦੀਆਂ ਸਰਕਾਰਾਂ ਉਹ ਨਵੇਂ-ਨਵੇਂ ਕਾਨੂੰਨ ਬਣਾ ਰਹੀਆਂ।
ਇਸ ਰੈਲੀ ਵਿੱਚ ਇੱਕ ਵਾਰ ਫੇਰ ਸੁਖਪਾਲ ਸਿੰਘ ਖਹਿਰਾ ਨੇ ਮੁੱਖ ਮੰਤਰੀ ਭਗਵੰਤ ਮਾਨ ਸਣੇ aam aadmi party ਦੀ ਸਰਕਾਰ ਅਤੇ ਲੀਡਰਸ਼ਿਪ ਨੂੰ ਚੰਗੇ ਰਗੜੇ ਲਾਏ।
ਅੱਜ ਸਾਰੇ ਸੂਬੇ ਇਸ ਦੇਸ਼ ਦੀ ਸਰਕਾਰ ਦੇ ਕੋਲ ਮੰਗਤੇ ਬਣ ਕੇ ਆਪਣਾ ਅਧਿਕਾਰ ਮੰਗ ਰਹੇ ਨੇ। ਮੇਰੇ ਵੀਰੋ, ਭਗਵੰਤ ਮਾਨ ਨੇ ਇੱਕ ਦਿਨ ਦਾ ਫਰਜ਼ੀ ਸੈਸ਼ਨ ਕੀਤਾ, ਕਿਸੇ ਨੂੰ ਬੋਲਣ ਨਹੀਂ ਦਿੱਤਾ, ਮੇਰੇ ਵਰਗੇ ਬੰਦਿਆਂ ਨੂੰ ਬਾਹਰ ਕੱਢ ਦਿੱਤਾ। ਔਰ ਅਸਲ ਵਿੱਚ ਭਗਵੰਤ ਮਾਨ ਮਨਰੇਗਾ ਦਾ ਮੁਦਈ ਨਹੀਂ ਹੈ ਮੇਰੇ ਵੀਰੋ, ਦਲਿਤਾਂ ਦਾ ਮੁਦਈ ਨਹੀਂ ਹੈ, ਪਛੜਿਆਂ ਦਾ ਮੁਦਈ ਨਹੀਂ, ਇਹ ਬੀਜੇਪੀ ਦੀ ਬੀ ਟੀਮ ਦਾ ਕੰਮ ਕਰ ਰਿਹਾ ਪੰਜਾਬ। ਅੱਜ ਸਾਰੇ ਕਿਸਾਨ ਬੈਠੇ ਹੋ, ਖੇਤ ਮਜ਼ਦੂਰ ਬੈਠੇ ਹੋ, ਤੁਹਾਡੇ ਅੰਦੋਲਨ ਨੂੰ ਬਿਨਾਂ ਵਜ੍ਹਾ ਖਨੌਰੀ ਔਰ ਸ਼ੰਭੂ ਬਾਰਡਰਾਂ ਤੋਂ ਖਦੇੜਿਆ, ਉੱਥੇ ਪੀਲਾ ਪੰਜਾ ਚਲਾਇਆ, ਤੁਹਾਡਾ ਸਮਾਨ ਚੋਰੀ ਕਰ ਲਿਆ, ਤੁਹਾਡੀਆਂ ਪੱਗਾਂ ਉਛਾਲੀਆਂ, ਬੀਬੀਆਂ ਦੀਆਂ ਚੁੰਨੀਆਂ ਉਛਾਲੀਆਂ, ਤੁਹਾਡੇ ਟਰੈਕਟਰ ਚੋਰੀ ਕਰ ਲਏ, ਤੁਹਾਡੀਆਂ ਟਰਾਲੀਆਂ ਚੋਰੀ ਕਰ ਲਈਆਂ। ਕਿੱਥੋਂ ਲੱਭੀਆਂ ਟਰਾਲੀਆਂ? ਨਾਭੇ ਦੇ ਵਿੱਚ ਬੋਕਰ ਦੇ ਘਰੋਂ, ਨਾਭੇ ਦੇ ਬੋਕਰ ਦੇ ਅਫਸਰਾਂ ਦੇ ਘਰੋਂ ਉਹ ਟਰਾਲੀਆਂ ਲੱਭੀਆਂ। ਅੱਜ ਪੰਜਾਬ ਦੇ ਲੋਕਾਂ ਨੇ ਇਹਨਾਂ ਦਾ ਨਾਮ ਟਰਾਲੀ ਚੋਰ ਰੱਖਿਆ ਮੇਰੇ ਵੀਰੋ, ਟਰਾਲੀ ਚੋਰ ਰੱਖਿਆ ਵਾ। ਇਸ ਕਰਕੇ ਇਹ ਬਦਲਾਖੋਰ ਸਰਕਾਰ ਹੈ। ਅੱਜ ਚੰਦ ਦਿਨ ਪਹਿਲਾਂ ਇਹਨਾਂ ਦੀ ਲੀਡਰ atishi ਮਾਰਲੇਨਾ, ਲੀਡਰ ਆਫ ਆਪੋਜੀਸ਼ਨ, ਉਸਨੇ ਦਿੱਲੀ ਦੇ ਸਦਨ ਦੇ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਦੀ ਤੋਹੀਨ ਕੀਤੀ ਔਰ ਉਹ ਸਾਰਾ ਕੁਝ ਰਿਕਾਰਡ ਹੋ ਗਿਆ। ਕੇਜਰੀਵਾਲ, ਭਗਵੰਤ ਮਾਨ ਨੇ ਉਹਦੇ ਖਿਲਾਫ ਐਕਸ਼ਨ ਲੈਣ ਦੇ ਬਜਾਏ ਪੰਜਾਬ ਦੇ ਵਿੱਚ ਮੇਰੇ ਤੇ, pargat singh ਤੇ, akali dal ਦੇ ਪ੍ਰਧਾਨ ਤੇ ਤੇ ਹੋਰਨਾਂ ਲੋਕਾਂ ਤੇ ਝੂਠਾ ਪਰਚਾ ਦਰਜ ਕਰਤਾ। ਕੱਲ ਸਪੀਕਰ ਨੇ ਉੱਥੋਂ ਕਮਿਸ਼ਨਰ ਜਲੰਧਰ ਨੂੰ ਔਰ ਡੀਜੀਪੀ ਪੰਜਾਬ ਨੂੰ ਤਲਬ ਕਰ ਲਿਆ, ਕਿਉਂਕਿ ਉਹ ਵੀਡੀਓ ਵਿਧਾਨ ਸਭਾ ਦੀ ਹੈ, ਉਹ ਜਲੰਧਰ ਦੇ ਕਮਿਸ਼ਨਰ ਦੀ, ਅੱਜ ਪੰਜਾਬ ਦੇ ਲੋਕਾਂ ਨੇ ਨਹੀਂ ਸੀ ਬਣਾਈ।